O I N P ਦਾ ਪ੍ਰੋਟੈਸਟ ਜੋ ਇਸ ਸਮੇਂ ਕਰ ਰਹੇ ਨੇ ਆਪਣੀਆਂ ਫਾਈਲਾਂ ਨੂੰ ਲੈ ਕੇ, ਉਹਨਾਂ ਦੇ ਬਾਰੇ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਇਹ ਜੋ ਲੈਜਿਸਲੇਚਰ ਹੈ ਸੂਬੇ ਦੀ, ਉਸ ਦੇ ਵਿੱਚ ਇਹ ਬਿਆਨ ਦਿੱਤਾ ਗਿਆ ਕਿ ਇਹਨਾਂ ਮਿਹਨਤੀ ਲੋਕਾਂ ਦੀ ਸਾਨੂੰ ਲੋੜ ਹੈ। ਦਰਅਸਲ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੂੰ ਇੱਕ ਐਮਪੀਪੀ ਲਿਬਰਲ ਪਾਰਟੀ ਦੇ ਵੱਲੋਂ ਏਜੈਕਸ ਤੋਂ ਜੋ ਐਮਪੀ ਐਮਪੀਪੀ ਨੇ, ਉਹਨਾਂ ਨੇ ਸਵਾਲ ਕੀਤਾ ਸੀ, ਜਿਨ੍ਹਾਂ ਦੇ ਵੱਲੋਂ ਇੱਕ ਨੌਜਵਾਨ ਜੋ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਇਆ ਰੂਹਾਨ ਦੀ ਉਦਾਹਰਣ ਵੀ ਸਾਂਝੀ ਕੀਤੀ ਗਈ, ਜਿਸ ਦੇ ਬਾਰੇ ਉਹਨਾਂ ਨੇ ਕਿਹਾ ਕਿ ਉਹ I T and aerospace manufacturing engineer technology program ਜੋ ਕਿ ਪਬਲਿਕ ਕਾਲਜਸ ਦੇ ਵਿੱਚ ਉਸਨੇ ਪੜ੍ਹਾਈ ਕੀਤੀ ਤੇ ਇਸੇ ਦੇ ਵਿੱਚ ਉਹ ਸਕਿਲਡ ਵਰਕਰ ਦੇ ਵਜੋਂ ਕੰਮ ਕਰ ਰਿਹਾ ਸੀ, ਜੋ ਕਿ ਲਗਾਤਾਰ ਓਂਟਾਰੀਓ ਸੂਬੇ ਦੇ ਸਕਿਲਡ ਵਰਕਰਾਂ ਦੇ ਵਿੱਚ ਜੋ ਕੰਮ ਕਰਨ ਵਾਲੇ ਨੇ ਉਹਨਾਂ ਦੀ ਤਰ੍ਹਾਂ ਯੋਗਦਾਨ ਪਾ ਰਿਹਾ ਸੀ। ਤਾਂ ਇੱਕਦਮ ਜੋ ਇਹ ਹੁਣ ਫਾਈਲਾਂ ਮੋੜੀਆਂ ਗਈਆਂ ਨੇ ਇਹਨਾਂ ਨੌਜਵਾਨਾਂ ਦੇ ਨਾਲ ਜੋ ਸਕਿਲਡ ਵਰਕਰ ਨੇ, ਜਿਨ੍ਹਾਂ ਦੀ ਲੋੜ ਹੋਣ ਦੀ ਗੱਲ ਬਾਰ-ਬਾਰ ਓਂਟਾਰੀਓ ਸੂਬੇ ਦੇ ਵੱਲੋਂ ਕਹੀ ਜਾਂਦੀ ਹੈ, ਤੇ ਹੁਣ ਉਹਨਾਂ ਦੇ ਨਾਲ ਜੋ ਵਤੀਰਾ ਹੋ ਰਿਹਾ ਹੈ ਤਾਂ ਇਸ ਸਮੇਂ ਉਹਨਾਂ ਦਾ ਸਾਥ ਕਿਉਂ ਛੱਡਿਆ ਜਾ ਰਿਹਾ ਹੈ, ਇਸੇ ਨਾਲ ਜੁੜਿਆ ਸਵਾਲ ਕੀਤਾ ਗਿਆ। ਤਾਂ ਇਸ ਦਾ ਜਵਾਬ ਜਦੋਂ ਦੇ ਰਹੇ ਸਨ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ, ਪਹਿਲਾਂ ਤਾਂ ਉਹ ਕਾਫੀ ਤਲਖੀ ਦੇ ਵਿੱਚ ਜਵਾਬ ਦਿੰਦੇ ਹੋਏ ਦਿਖਾਈ ਦਿੱਤੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਖੁਦ ਇਹਨਾਂ ਨੂੰ ਮਿਲੇ ਨੇ ਨੌਜਵਾਨਾਂ ਨੂੰ, ਜਿਨ੍ਹਾਂ ਕਿਹਾ ਕਿ ਉਹ ਜਦੋਂ ਗੱਲਬਾਤ ਕਰ ਰਹੇ ਸਨ ਤਾਂ ਤਾਂ ਪ੍ਰੀਮੀਅਰ ਡਗ ਫੋਰਡ ਨੇ ਜ਼ਿਕਰ ਕੀਤਾ ਕਿ ਇਹ ਸਕਿਲਡ ਕਾਮੇ ਜਾਣਦੇ ਨੇ ਕਿ ਫੈਡਰਲ ਸਰਕਾਰ ਇਮੀਗ੍ਰੇਸ਼ਨ ਦੇ ਢਾਂਚੇ ਦੇ ਲਈ ਜ਼ਿੰਮੇਵਾਰ ਹੈ, ਤੇ ਜੋ ਲਿਬਰਲ ਐਮਪੀਪੀ ਦੇ ਵੱਲੋਂ ਇਹ ਸਵਾਲ ਕੀਤਾ ਗਿਆ ਸੀ ਉਹਨਾਂ ਦੇ ਉੱਤੇ ਵੀ ਤਿੱਖਾ ਨਿਸ਼ਾਨਾ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਸਾਧਿਆ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਉਹ ਜਾਣਦੇ ਨੇ ਕਿ ਉਹ ਜੋ ਐਮਪੀਪੀ ਹੈ ਉਹ ਨਵਾਂ ਐਮਪੀਪੀ ਹੈ ਤੇ ਸ਼ਾਇਦ ਉਹ ਜਾਣਦੇ ਹੋਣਗੇ ਕਿ ਫੈਡਰਲ ਸਰਕਾਰ ਇਮੀਗ੍ਰੇਸ਼ਨ ਦੇ ਵਾਸਤੇ ਜ਼ਿੰਮੇਵਾਰ ਹੈ, ਜਿਨ੍ਹਾਂ ਕਿਹਾ ਕਿ ਉਹਨਾਂ ਨੂੰ ਵੀ ਫਿਕਰ ਹੈ ਤੇ ਉਹ ਜਾਣਦੇ ਨੇ ਕਿ ਇਹਨਾਂ ਮਿਹਨਤੀ ਲੋਕਾਂ ਦੀ ਉਹਨਾਂ ਨੂੰ ਲੋੜ ਹੈ, ਜਿਸ ਕਰਕੇ ਹੀ ਉਹ ਤੇ ਨਾਲ ਹੀ ਹੋਰ ਸੂਬਿਆਂ ਦੇ ਪ੍ਰੀਮੀਅਰ ਇਕੱਠੇ ਹੋ ਕੇ Canada ਦੇ ਪ੍ਰਧਾਨ ਮੰਤਰੀ ਜੋ ਮਾਰਕ ਕਾਰਨੀ ਨੂੰ ਚਿੱਠੀ ਲਿਖ ਰਹੇ ਨੇ ਤੇ ਇਸ ਦਾ ਹੱਲ ਜੋ ਫੈਡਰਲ ਸਰਕਾਰ ਤੋਂ ਮੰਗਿਆ ਜਾ ਰਿਹਾ ਹੈ। ਪਰ ਇਸ ਸਮੇਂ ਜੋ ਫਾਈਲਾਂ ਦਾ ਨਿਰੀਖਣ ਨਹੀਂ ਕੀਤਾ ਗਿਆ, ਜਿਨ੍ਹਾਂ ਫਾਈਲਾਂ ਨੂੰ ਮੋੜ ਦਿੱਤਾ ਗਿਆ ਜੋ ਲੰਮੇ ਸਮੇਂ ਤੋਂ O I N P ਦੇ ਵਿੱਚ ਲੱਗੀਆਂ ਹੋਈਆਂ ਸਨ, ਇਹ ਸ਼ੱਕ ਦਾ ਪ੍ਰਗਟਾਵਾ ਕਰਦੇ ਹੋਏ ਕਿ ਫਰਾਡ ਕਿਹੜੀਆਂ ਨੇ, ਅਸਲੀ ਕਿਹੜੀਆਂ ਨੇ, ਪਛਾਣ ਨਹੀਂ ਕਰ ਪਾ ਰਹੇ ਹੋ, ਜਿਸ ਕਰਕੇ ਸਾਰੀਆਂ ਫਾਈਲਾਂ ਮੋੜ ਰਹੇ ਨੇ, ਜਿਸ ਦੇ ਵਾਸਤੇ ਜੋ O I N P ਦੇ ਲਈ ਤਾਂ ਜੋ ਸੂਬਾ ਹੀ ਜ਼ਿੰਮੇਵਾਰ ਹੈ। ਪਰ ਇਸ ਮੌਕੇ ਜੋ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਸਾਰਾ ਹੀ ਇਹ ਇਲਜ਼ਾਮ ਫੈਡਰਲ ਸਰਕਾਰ ਦੇ ਉੱਤੇ ਪਾਇਆ ਜਾ ਰਿਹਾ ਹੈ ਤੇ ਉਹਨਾਂ ਨੇ ਸਾਫ਼ ਇੱਥੇ ਕੀਤਾ ਹੈ ਕਿ ਉਹ ਇਸ ਦੇ ਬਾਰੇ ਫੈਡਰਲ ਸਰਕਾਰ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਹੋਰ ਪ੍ਰੀਮੀਅਰਸ ਦੇ ਨਾਲ ਇਕੱਠੇ ਹੋ ਕੇ ਉਹ ਜੋ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਚਿੱਠੀ ਵੀ ਲਿਖ ਰਹੇ ਨੇ ਇਸ ਦੇ ਉੱਤੇ ਕਿ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਇੱਥੇ ਜ਼ਿਕਰਯੋਗ ਹੈ ਕਿ ਜੋ Canada ਦੇ ਵੱਖੋ-ਵੱਖ ਸੂਬਿਆਂ ਦੇ ਮੁੱਖ ਮੰਤਰੀਆਂ ਦਾ ਇੱਕ ਜੋ ਟੀਮ ਬਣੀ ਹੋਈ ਹੈ, ਜੋ ਫਰਸਟ ਲੀਡਰਸ ਦੀ ਟੀਮ ਹੈ, ਉਹਨਾਂ ਦੇ ਵਿੱਚ ਪ੍ਰੀਮੀਅਰ ਡਗ ਫੋਰਡ ਮੋਢੀ ਵੀ ਨੇ, ਜਿਨ੍ਹਾਂ ਦੇ ਵੱਲੋਂ ਹੀ ਜੋ ਵੱਖੋ-ਵੱਖ ਮੁੱਦਿਆਂ ਦੇ ਉੱਤੇ ਸਵਾਲ ਚੁੱਕੇ ਜਾਂਦੇ ਨੇ, ਫੈਡਰਲ ਸਰਕਾਰ ਦੇ ਨਾਲ ਮਿਲ ਕੇ ਕੰਮ ਕਰਨ ਦੇ ਯਤਨ ਕੀਤੇ ਜਾਣ ਦੇ ਦਾਅਵੇ ਕੀਤੇ ਜਾਂਦੇ ਨੇ। ਤੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਜੋ ਇਸ ਸਮੇਂ ਜਵਾਬ ਵੀ ਦਿੱਤਾ ਗਿਆ ਹੈ ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਉਹ ਖੁਦ ਤੇ ਨਾਲ ਉਹਨਾਂ ਦੇ ਚਾਰ ਕਲੀਗ ਸਨ ਜੋ ਕਿ ਐਤਵਾਰ ਦੀ ਰਾਤ ਨੂੰ ਇਹਨਾਂ ਨੂੰ ਮਿਲੇ ਨੇ ਜੋ ਇਹ ਪ੍ਰਦਰਸ਼ਨ ਕਰ ਰਹੇ ਨੇ ਪਰ ਇਸ ਸਮੇਂ ਹੱਲ ਦੀ ਮੰਗ ਜੋ ਸਕਿਲਡ ਕਾਮੇ ਜੋ ਸੰਘਰਸ਼ ਕਰ ਰਹੇ ਨੇ, ਜੋ O I N P ਦੇ ਤਹਿਤ ਫਾਈਲਾਂ ਉਹਨਾਂ ਦੀਆਂ ਮੋੜੀਆਂ ਗਈਆਂ ਨੇ, ਇਸ ਸਮੇਂ ਉਹ ਲਗਾਤਾਰ ਉਮੀਦ ਉਹਨਾਂ ਨੂੰ ਓਂਟਾਰੀਓ ਸੂਬਾ ਸਰਕਾਰ ਤੋਂ ਹੈ, ਕਿਉਂਕਿ ਸੂਬਾ ਸਰਕਾਰ ਦੇ ਅਧੀਨ ਹੀ ਜੋ P N P ਦੇ ਤਹਿਤ ਅੱਗੇ ਉਹਨਾਂ ਦੀ ਫਾਈਲਾਂ ਦੀ ਪ੍ਰਕਿਰਿਆ ਚੱਲਣੀ ਸੀ, ਉਸ ਦੇ ਉੱਤੇ ਕੰਮ ਹੋਣਾ ਸੀ ਤੇ ਉਹਨਾਂ ਤੋਂ ਹੀ ਉਮੀਦ ਦਾ ਪ੍ਰਗਟਾਵਾ ਕਰਦੇ ਹੋਏ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਤੇ ਆਪਣੀ ਆਵਾਜ਼ ਨੂੰ ਚੁੱਕ ਰਹੇ ਨੇ, ਜਿਨ੍ਹਾਂ ਨੂੰ ਨਾ ਸਿਰਫ ਇਸ ਸਮੇਂ ਵੱਖੋ-ਵੱਖ ਸੰਸਥਾਵਾਂ ਸਗੋਂ ਜੋ ਉਹਨਾਂ ਦੇ EMPLOYER ਨੇ ਉਹ ਵੀ ਸਾਥ ਦੇਣ ਦੇ ਵਾਸਤੇ ਪਹੁੰਚੇ ਹੋਏ ਨੇ ਤੇ Canada ਭਰ ਤੋਂ ਹੀ ਉਹਨਾਂ ਨੂੰ ਕਾਫੀ ਸਹਿਯੋਗ ਮਿਲ ਰਿਹਾ ਹੈ। ਤੇ ਇਸ ਸਮੇਂ ਜੋ ਸੂਬਾ ਸਰਕਾਰ ਦੇ ਉੱਤੇ ਇਸ ਨੂੰ ਲੈ ਕੇ ਦਬਾਅ ਵੀ ਲਗਾਤਾਰ ਬਣ ਰਿਹਾ ਹੈ। ਸ਼ਾਇਦ ਇਹੋ ਮੁੱਦਾ ਹੈ ਕਿ ਇਸ ਸਮੇਂ ਲੈਜਿਸਲੇਚਰ ਦੇ ਵਿੱਚ ਲਗਾਤਾਰ ਇਸ ਮੁੱਦੇ ਦੇ ਉੱਤੇ ਗੱਲਬਾਤ ਹੋ ਰਹੀ ਹੈ, ਸਵਾਲ ਚੁੱਕੇ ਜਾ ਰਹੇ ਨੇ ਤੇ ਪ੍ਰੀਮੀਅਰ ਡਗਫੋਰਡ ਨੂੰ ਵੀ ਇਸਦਾ ਜਵਾਬ ਦੇਣਾ ਪਿਆ ਹੈ।